ਹਾਂਜੀ ਦੋਸਤੋ, ਕੀ ਹਾਲ ਆ? ਮੈਂ ਵੀਡੀਓ ਹੈ ਵੀ ਬਾਈ, ਤੁਸੀਂ ਦੇਖਿਆ ਹੋਣਾ, ਫੋਟੋ ਲੱਗੀ ਹੈ ਉੱਤੇ, ਸਾਹਮਣੇ ਲੱਗਿਆ ਬਾਈ। ਬਾਈ ਅਹ, ਦਾ ਮਤਲਬ ਤਾਂ ਤੁਹਾਨੂੰ ਮੈਂ ਦੱਸਦਾ ਵੀ ਮੈਂ ਕਿਉਂ ਇਹ ਵੀਡੀਓ ਬਣਾਈ ਆ। ਮੈਂ YouTube ਤੇ ਵੀਡੀਓ ਦੇਖ ਰਿਹਾ ਸੀ, ਇੱਕ ਸੱਠ ਸਾਲ ਦਾ ਬੰਦਾ ਆਪ ਤੋਂ ਪੰਦਰਾਂ ਸਾਲ ਛੋਟੇ ਬੰਦੇ ਨੂੰ ਬਾਈ ਜੀ ਬਾਈ ਜੀ ਕਹਿ ਕੇ ਉਹਦੀ ਇੰਟਰਵਿਊ ਲੈ ਰਿਹਾ ਸੀ। ਤੇ ਤੁਸੀਂ ਲੋਕਾਂ ਨੇ ਮਜ਼ਾਕ ਬਣਾ ਰੱਖਿਆ ਪੰਜਾਬੀ ਸੱਭਿਆਚਾਰ ਦਾ। ਬਾਈ ਕਹਿੰਦੇ ਹੁੰਦੇ ਸੀ ਵੱਡੇ ਭਰਾ ਨੂੰ ਜਿਹੜਾ ਬਾਪ ਸਮਾਨ ਹੁੰਦਾ ਸੀ। ਮੇਰੇ ਪਿਤਾ ਜੀ ਮੇਰੇ ਤਾਇਆ ਜੀ ਤੋਂ ਇੱਕੀ ਸਾਲ ਛੋਟੇ ਸੀ। ਮੇਰੇ ਤਾਇਆ ਜੀ ਜਿੱਦਣ ਨੌਕਰੀ ਲੱਗੇ ਸੀ, ਉਦੋਂ ਮੇਰੇ ਡੈਡੀ ਦਾ ਜਨਮ ਹੋਇਆ ਸੀਗਾ, ਮੇਰੇ ਪਿਤਾ ਜੀ ਦਾ। ਤੇ ਮੇਰੇ ਭੂਆ ਜੀ ਘੱਟੋ ਘੱਟ ਅਠਾਰਾਂ ਸਾਲ ਵੱਡੇ ਸੀ ਮੇਰੇ ਪਿਤਾ ਜੀ ਤੋਂ। ਉਹ ਉਹਨਾਂ ਨੂੰ ਬੀਬੀ ਕਹਿੰਦੇ ਹੁੰਦੇ ਸੀ, ਬੀਬੀ ਮਤਲਬ ਮਾਂ ਸਮਾਨ। ਤੇ ਉਹ ਅਗਰ ਇੰਨਾ ਫਰਕ ਹੋਵੇ, ਪਿਓ ਸਮਾਨ ਹੋਵੇ, ਉਹਨੂੰ ਤਾਂ ਬਾਈ ਕਿਹਾ ਜਾ ਸਕਦਾ ਵੱਡੇ ਨੂੰ, ਲੇਕਿਨ ਆਪ ਤੋਂ ਵੀ ਦਸ ਸਾਲ ਛੋਟੇ ਨੂੰ, ਬਰਾਬਰ ਦੇ ਨੂੰ ਬਾਈ। ਤੇ ਤੁਸੀਂ ਗਾਣਾ ਸੁਣਿਆ ਹੋਣਾ ਸਿੱਧੂ ਮੂਸੇਵਾਲੇ ਦਾ, ਤੇਰੇ ਇੱਕੀਆਂ ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ, ਉਹ ਚਪੇੜ ਮਾਰ ਗਿਆ ਲੋਕਾਂ ਦੇ ਮੂੰਹ 'ਚ। ਉਹ ਜਿਹੜੇ ਆ ਮੰਡੇਰ ਤੁਰੀ ਫਿਰਦੀ ਆ, ਸਾਲੇ ਮੈਨੂੰ ਪਿਓ ਪਿਓ ਕਹੀ ਜਾਂਦੇ ਤੁਸੀਂ। ਬਾਈ ਦਾ ਮਤਲਬ ਪਿਓ ਸਮਾਨ ਹੁੰਦਾ। ਆਪਦੇ ਛੋਟੇ ਨੂੰ ਵੀਰਾ ਕਹਿ ਲਓ, ਆਪ ਤੋਂ ਵੱਡਾ ਵੀਰਾਂ ਨੂੰ ਵੱਡਾ ਭਰਾ ਕਹਿ ਲਓ, ਵੀਰ ਕਹਿ ਲਓ। ਵੀਰ ਸਾਰੇ ਛੋਟੇ ਵੱਡੇ ਸਾਰਿਆਂ ਨੂੰ ਬੋਲਿਆ ਜਾ ਸਕਦਾ। ਅੱਜ ਕੱਲ ਜਿਹੜਾ ਵੀ ਵੇਖ ਬਾਈ ਹੱਥ ਬਾਪੂ ਬਣਾਈ ਫਿਰਦੇ ਆ। ਕੀ ਮਜ਼ਾਕ ਬਣਾਇਆ। ਇੱਕ ਆ ਫਿਲਮ ਵਾਲਿਆ ਰਹਿੰਦਾ ਹੁੰਦਾ, ਅੱਗੇ ਕਹਿੰਦੇ ਨੇ ਐਵੇਂ ਕਿਵੇਂ ਹੋ ਸਕਦਾ, ਇਸ ਤਰ੍ਹਾਂ ਹੋ ਸਕਦਾ, ਉਹ ਤਾਂ ਏਦਾਂ ਉਦਾਂ ਸੱਤਿਆਨਾਸ਼ ਮਾਰਤਾ ਇਹਨੇ ਫਿਲਮ ਇੰਡਸਟਰੀ ਨੇ ਸਾਡੇ ਭਾਸ਼ਾ ਦਾ ਹਰ, ਕਿਉਂਕਿ ਇਹ ਮੈਨੂੰ ਥੋੜਾ ਦੁੱਖ ਲੱਗਿਆ ਇਸ ਗੱਲ ਦਾ ਵੀ ਇਹ ਚਿੱਟੀ ਦਾੜੀ ਵਾਲਾ ਬੰਦਾ ਉਹ ਕਾਲੀ ਦਾੜੀ ਵਾਲੇ ਨੂੰ ਬਾਈ ਬਾਈ ਕਹੀ ਜਾਂਦਾ, ਉਹ ਕੋਈ ਘੱਟੋ ਘੱਟ ਦਸ ਪੰਦਰਾਂ ਸਾਲ ਛੋਟਾ। ਤੇ ਬਾਈ ਕਹਿਣ ਦਾ ਬਾਈ ਕੋਈ ਇੱਕ ਚੀਜ਼ ਆ, ਸਮਝੋ ਪਹਿਲਾਂ, ਕਿਤਾਬਾਂ ਪੜ੍ਹ ਲਓ ਦੋ ਚਾਰ। ਜੇ ਹੁਣ ਵੀਡੀਓ ਬਣਾਉਣੇ ਆ ਆਪਾਂ, ਮੈਂ ਜ਼ਿਆਦਾ ਤਾਂ ਨਹੀਂ ਬਣਾਉਂਦਾ, ਪਰ ਜਿੰਨੀ ਕੁ ਬਣਾਉਣਾ ਮੈਨੂੰ ਐ ਹੁੰਦਾ ਵੀ ਉਨੀ ਕੁ ਗੱਲ ਕਰੀਏ ਜਿੰਨੀ ਕੁ ਆਉਂਦੀ ਹੈ। ਐਵੇਂ ਮੈਂ ਮੂੰਹ ਚੱਕ ਕੇ ਰੋਜ਼ ਹੀ ਬਣਾਈ ਜਾਵਾਂ, ਆਪ ਤੋਂ ਛੋਟਿਆਂ ਨੂੰ ਬਾਈ ਬਾਈ ਕਹਿਣਾ, ਤੇਰਾ ਦੱਸੋ। ਮੈਨੂੰ ਤਾਂ ਉਹਨੂੰ ਦੇਖ ਕੇ ਗੁੱਸਾ ਆਇਆ। ਮੈਂ ਕਿਹਾ ਪਤੰਦਰਾ, ਉਹ ਤੇਰਾ ਛੋਟਾ ਭਰਾ, ਉਹਨੂੰ ਤੂੰ ਵੀਰ ਜੀ ਕਹਿ ਕੇ ਗੱਲ ਕਰ, ਸਿੰਘ ਸਾਹਿਬ ਕਹਿ ਲਾ, ਜ਼ਿਆਦਾ ਹੀ ਰਿਸਪੈਕਟ ਦੇਣੀ ਆ। ਤੂੰ ਚਿੱਟੀ ਦਾੜੀ ਵਾਲਾ ਬੰਦਾ ਹੋ ਕੇ ਬਾਈ ਜੀ ਬਾਈ ਜੀ ਲੱਗਿਆ ਕਰਨ। ਦੇਖੋ, ਧਿਆਨ ਰੱਖਿਆ ਕਰੋ। ਮੈਂ ਇੱਥੇ ਵੀ ਟੋਕਦਾ ਰਹਿਣਾ, ਮੇਰੇ ਆਂਢੀ ਗੁਆਂਢੀ ਜਿੰਨੇ ਹੈਗਾ, ਮੈਂ ਕਹਿੰਦਾ ਰਹਿਣਾ ਵੀ ਭਰਾਵੋ ਤੇ ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਮੈਨੂੰ ਕਹਿੰਦੇ ਬਾਈ, ਮੈਂ ਕਿਹਾ ਬਾਈ ਮੈਨੂੰ ਬਾਈ ਕਿਉਂ ਕਹਿੰਦੇ? ਅਬ ਆਪਾਂ ਹਮ ਉਮਰ ਬੰਦੇ ਆ, ਹਾਣੀ ਆ, ਸਮਝ ਲਓ।
ਬਾਈ ਕਿਹਾ ਜਾਂਦਾ ਨਾ ਆਪ ਤੋਂ ਵੱਡੇ ਨੂੰ। ਬਾਈ ਕਦੇ ਵੀ ਆਪਣੇ ਹਾਣੀ ਨੂੰ ਜਾਂ ਆਪ ਤੋਂ ਦੋ ਚਾਰ ਸਾਲ, ਦਸ ਸਾਲ ਛੋਟੇ ਨੂੰ ਵੀ ਬਾਈ ਨਹੀਂ ਕਹਿ ਸਕਦੇ। ਬਾਈ ਹੁੰਦਾ ਬਾਪ ਸਮਾਨ। ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਕਰੋ, ਹਰ ਇੱਕ ਨੂੰ ਬਾਪੂ ਬਣਾਈਏ ਨਹੀਂ। ਜਿਵੇਂ ਉਹ ਕਹਿ ਗਿਆ, ਚਪੇੜ ਮਾਰ ਗਿਆ ਨਾ ਇੱਕੀਆਂ ਸਾਲਾਂ ਦਾ ਜੱਟ ਨੂੰ ਬਾਈ ਬਾਈ ਕਹਿੰਦੇ ਨਹੀਂ, ਉਹ ਸੱਚੀ ਕਹਿ ਗਿਆ। ਸਾਲੇ ਲੋਕੀ ਉਹਨੂੰ ਗਾਣਾ ਲਾ ਕੇ ਤੁਸੀਂ ਸੁਣਦੇ ਹੋ, ਸਾਲੇ ਤੁਹਾਡੀ ਬੇਇੱਜ਼ਤੀ ਕਰ ਗਿਆ। ਤੁਸੀਂ ਉਹ ਉਹਨੂੰ ਸੁਣਦੇ ਹੋ ਬੜੇ ਟੌਰ ਦੇ ਨਾਲ। ਠੀਕ ਆ, ਧੰਨਵਾਦ ਜੀ। ਕੋਈ ਗਲਤੀ ਹੋਵੇ ਤਾਂ ਮਾਫ ਕਰਿਓ। ਸਬਸਕ੍ਰਾਈਬ ਕਰਨਾ ਕਰ ਲਿਓ, ਉਹ ਤਾਂ ਮਰਜ਼ੀ ਹੈ ਤੁਹਾਡੀ। ਧੰਨਵਾਦ।